ਡਾਕਟਰ ਦਵਿੰਦਰ ਕੌਰ ਖ਼ੁਸ਼ ਧਾਲੀਵਾਲ ਦੀ ਪੁਸਤਕ ਦੀਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ ਚਾਰ, ਜ਼ਫਰਨਾਮੇ ਦੀ ਸਿਰਜਣਾ। ਭਾਈ ਗੁਰਬਚਨ ਸਿੰਘ ਅੰਬਾਲਾ ਜ਼ਫਰਨਾਮੇ ਦਾ ਲਿਖਣ ਸਥਾਨ ਪਿੰਡ ਦੀਨਾ ਹੀ ਮੰਨਦੇ ਹਨ। ਚਤਿਨ ਸਿੰਘ ਧਾਲੀਵਾਲ ਵੀ ਇਤਿਹਾਸ ਧਾਲੀਵਾਲ ਬੰਸਾਵਲੀ ਪੁਸਤਕ ਵਿੱਚ ਸਫਾ ਚੁਹੱਤਰ ਤੇ ਲਿਖਦੇ ਹਨ, ਦੀਨੇ ਪਿੰਡ ਵਿੱਚ ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਸੀ, ਉਸ ਸਥਾਨ ਨੂੰ ਗੁਰੂ ਸਾਹਿਬ ਨੇ ਲੋਹਗੜ੍ਹ ਕਿਹਾ ਸੀ। ਇਸ ਲਈ ਉੱਥੇ ਤਿਆਰ ਹੋਏ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਲੋਹਗੜ੍ਹ ਜ਼ਫਰਨਾਮਾ ਹੈ। ਜ਼ਫਰਨਾਮਾ ਲਿਖਣ ਦਾ ਇਹੀ ਅਸਲ ਸਥਾਨ ਹੈ। ਇਸ ਤਰ੍ਹਾਂ ਦਿਆਲਪੁਰੇ ਭਾਈ ਕੇ ਪਾਸ ਵੀ ਨਿਹੰਗ ਸਿੰਘਾਂ ਨੇ ਗੁਰਦੁਆਰਾ ਜ਼ਫਰਨਾਮਾ ਤਿਆਰ ਕੀਤਾ, ਉਸ ਨੂੰ ਵੀ ਗੁਰਦੁਆਰਾ ਜ਼ਫਰਨਾਮਾ ਕਹਿੰਦੇ ਹਨ। ਨਿਹੰਗ ਸਿੰਘਾਂ ਦੀ ਦਲੀਲ ਹੈ ਕਿ ਦੀਨੇ ਪਿੰਡ ਵਿੱਚ ਤਾਂ ਗੁਰੂ ਸਾਹਿਬ ਰਾਤ ਸਮੇਂ ਵਿਸਰਾਮ ਕਰਦੇ ਸਨ, ਬਾਕੀ ਸਾਰਾ ਦਿਨ ਇਸ ਸਥਾਨ ਤੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਸਨ। ਪਰੰਤੂ ਜ਼ਫਰਨਾਮਾ ਪੜ੍ਹਨ ਉਪਰੰਤ ਜੋ ਹਵਾਲਾ ਮਿਲਦਾ ਉਸ ਤੋਂ ਮਾਲੂਮ ਹੁੰਦਾ ਹੈ ਕਿ ਗੁਰੂ ਸਾਹਿਬ ਜੀ ਕਾਂਗੜ ਠਹਿਰੇ ਹੋਏ ਸੀ। ਗੁਰੂ ਸਾਹਿਬ ਜੀ ਆਪ ਲਿਖਦੇ ਹਨ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ ਵਜਾਂ ਪਸ ਮੁਲਾਕਾਤ ਬਾਹਮ ਸਬਦ। ਕਾਂਗੜ ਉਹ ਪਿੰਡ ਹੈ ਜਿੱਥੇ ਛੇਵੇਂ ਗੁਰੂ ਜੀ ਰਾਏ ਜੋਧ ਕੋਲ ਠਹਿਰੇ ਸਨ। ਰਾਏ ਜੋਧ ਨੇ ਗੁਰੂ ਸਾਹਿਬ ਜੀ ਦੀ ਜੰਗ ਵਿੱਚ ਫੌਜ ਸਮੇਤ ਮਦਦ ਕੀਤੀ ਸੀ। ਰਾਏ ਜੋਧ ਦਾ ਲੜਕਾ ਮਹਿਰ ਮਿੱਠਾ ਸੀ, ਜਿਸ ਦੀ ਇੱਕ ਪੋਤੀ ਅਕਬਰ ਨਾਲ ਵਿਆਹੀ ਗਈ ਸੀ, ਜਿਸ ਦੇ ਇਵਜ਼ ਵਜੋਂ ਅਕਬਰ ਨੇ ਮਿੱਠਾ ਜੀ ਨੂੰ ਮਹਿਰ ਬਖਸ਼ੀ। ਇਸ ਮਹਿਰ ਦੇ ਖਿਤਾਬ ਨਾਲ ਇੱਕ ਸੌ ਵੀਹ ਪਿੰਡਾਂ ਦੀ ਜਾਗੀਰ ਬਖਸ਼ੀ। ਉਸ ਵੇਲੇ ਤੋਂ ਕਾਂਗੜ ਇਸ ਪਰਗਨੇ ਦੀ ਮਾਨੋ ਰਾਜਧਾਨੀ ਸੀ। ਦੀਨਾ ਪਿੰਡ ਕਾਂਗੜ ਤੋਂ ਇੱਕ ਮੀਲ ਉੱਤਰ ਦਿਸ਼ਾ ਵੱਲ ਕਾਂਗੜ ਦੀ ਜ਼ਮੀਨ ਵਿੱਚ ਵਸਿਆ ਸੀ। ਰਾਏ ਜੋਧ ਦੀ ਵੰਸ਼ ਦੇ ਤਿੰਨ ਪੋਤਰੇ ਲਖਮੀਰ, ਸ਼ਮੀਰ ਤੇ ਤਖਤਮਲ। ਦਸ਼ਮੇਸ਼ ਪਿਤਾ ਜੀ ਨੂੰ ਮਦੇ ਪਿੰਡ ਜਾ ਕੇ ਮਿਲੇ ਤੇ ਸਨਮਾਨ ਪੂਰਵਕ ਆਪਣੇ ਘਰ ਲੈ ਆਏ। ਇਹ ਤਿੰਨਾਂ ਭਰਾਵਾਂ ਵਿੱਚੋਂ ਇੱਕ ਦੀਨੇ ਤੇ ਦੋ ਕਾਂਗੜ ਰਹਿੰਦੇ ਸੀ। ਦੀਨਾ ਜਾਂ ਕਾਂਗੜ ਠਹਿਰਨਾ ਇੱਕ ਹੀ ਗੱਲ ਹੈ, ਮਗਰ ਇਤਿਹਾਸ ਨੇ ਗੁਰੂ ਸਾਹਿਬ ਜੀ ਦਾ ਉਤਾਰਾ ਦੀਨਾ ਪਿੰਡ ਵਿਖੇ ਭਾਈ ਦੇਸੂ ਦੇ ਚੁਬਾਰੇ ਵਿੱਚ ਹੀ ਦੱਸਿਆ ਹੈ। ਪਰ ਜ਼ਫਰਨਾਮਾ ਲਿਖਣ ਦਾ ਸਥਾਨ ਜ਼ਿਆਦਾਤਰ ਇਤਿਹਾਸਕਾਰਾਂ ਨੇ ਕਾਂਗੜ ਪਿੰਡ ਨੂੰ ਮੰਨਿਆ ਹੈ। ਮਹਾਨ ਕੋਸ਼ ਦੇ ਲਿਖਣ ਮੁਤਾਬਕ ਸੰਮਤ ਸਤਾਰਾਂ ਸੌ ਤਰੇਹਠ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕਾਂਗੜ ਗ੍ਰਾਮ ਤੋਂ ਫਾਰਸੀ ਆਬਿਆਤ ਯਾਨੀ ਬੈਂਤਾਂ ਦੀ ਚਿੱਠੀ ਜੋ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੇ ਹੱਥ ਦੱਖਣ ਵਿੱਚ ਔਰੰਗਜ਼ੇਬ ਨੂੰ ਭੇਜੀ, ਉਸ ਦਾ ਨਾਮ ਜ਼ਫਰਨਾਮਾ ਹੈ। ਕਾਂਗੜ ਬਰਾਜ ਕੇ ਲਿਖਿਆ ਹੈ। ਪ੍ਰਿੰਸੀਪਲ ਸਤਬੀਰ ਜੀ ਵੀ ਇਸ ਦੀ ਪੁਸ਼ਟੀ ਕਰਦੇ ਹੋਏ ਲਿਖਦੇ ਹਨ, ਕਾਂਗੜ ਤੋਂ ਹੀ ਗੁਰੂ ਜੀ ਨੇ ਸੰਸਾਰ ਪ੍ਰਸਿੱਧ ਖਤ ਜ਼ਫਰਨਾਮਾ ਲਿਖਿਆ। ਪਿਆਰਾ ਸਿੰਘ ਪਦਮਜੀਤ ਦਸਮ ਗ੍ਰੰਥ ਦਰਸ਼ਨ ਵਿੱਚ ਲਿਖਦੇ ਹਨ, ਮਾਲਕੇ ਵਿੱਚ ਭਾਰਤ ਸਿੱਧੂ ਬੈਰਾਂਤਾਂ ਦੀ ਤਾਕਤ ਦਾ ਗੜ੍ਹ ਸੀ। ਰਾਏ ਜੋਧ ਦੇ ਪੁੱਤਰ ਪੋਤਰ ਤਖਤਮਲ ਤੋਂ ਬਾਅਦ ਗੁਰੂ ਜੀ ਇਹਨਾਂ ਪਾਸ ਹੀ ਆ ਕੇ ਠਹਿਰੇ ਸਨ ਤੇ ਇੱਥੋਂ ਹੀ ਆਪ ਨੇ ਜ਼ਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਦੇ ਹੱਥ ਔਰੰਗਜ਼ੇਬ ਪਾਸ ਅਹਿਮਦਨਗਰ ਪਹੁੰਚਦਾ ਕੀਤਾ ਸੀ।
ਇਸ ਤੋਂ ਇਲਾਵਾ ਹੋਰ ਵੀ ਕਈ ਗ੍ਰੰਥਾਂ ਤੇ ਧਾਰਮਿਕ ਪੁਸਤਕਾਂ ਦੇ ਹਵਾਲਿਆਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਜੀ ਨੇ ਜ਼ਫਰਨਾਮਾ ਦੀਨ ਜਾਂ ਕਾਂਗੜ ਤੋਂ ਲਿਖਿਆ। ਕਾਂਗੜ ਪਿੰਡ ਵਿੱਚ ਲਿਖਿਆ ਜਾਣਾ ਇਸ ਕਰਕੇ ਠੀਕ ਹੈ ਕਿ ਜਦੋਂ ਦਸਮ ਪਿਤਾ ਜੀ ਇੱਥੇ ਆ ਕੇ ਬਿਰਾਜੇ ਸਨ, ਉਸ ਵਕਤ ਦਿਆਲਪੁਰਾ ਪਿੰਡ ਅਜੇ ਆਬਾਦ ਨਹੀਂ ਸੀ ਹੋਇਆ। ਇਹ ਸਾਰੀ ਜ਼ਮੀਨ ਕਾਂਗੜ ਪਿੰਡ ਦੀ ਸੀ। ਅਸਲ ਵਿੱਚ ਜ਼ਫਰਨਾਮਾ ਨਾਮਕ ਪੱਤਰ ਦਿਆਲਪੁਰਾ ਉਸ ਵਕਤ ਕਾਂਗੜ ਪਿੰਡ ਵਿੱਚ ਹੀ ਲਿਖਿਆ ਹੈ। ਭਾਈ ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼ ਵਿੱਚ ਲਿਖਦੇ ਹਨ, ਜ਼ਫਰਨਾਮਾ ਸਾਹਿਬ ਪਿੰਡ ਦਿਆਲਪੁਰੇ ਦੀ ਕਾਂਗੜ ਪੱਤੀ ਵਿੱਚ ਇੱਕ ਗੁਰਦੁਆਰਾ, ਜਿਸ ਦੀ ਆਲੀਸ਼ਾਨ ਇਮਾਰਤ ਭਾਈ ਮਨੀ ਸਿੰਘ ਜੀ ਨੇ ਗੁਰਸਿੱਖਾਂ ਨੂੰ ਪ੍ਰੇਰ ਕੇ ਬਣਾਈ ਹੈ, ਇੱਥੇ ਬਿਰਾਜ ਕੇ ਕਲਗੀਧਰ ਨੇ ਜ਼ਫਰਨਾਮਾ ਲਿਖਿਆ। ਗੁਰਦੁਆਰੇ ਨੂੰ ਰਿਆਸਤ ਵੱਲੋਂ ਦੋ ਹਲ ਦੀ ਜ਼ਮੀਨ ਮੁਆਫ ਹੈ। ਜਦ ਕਲਗੀਧਰ ਇੱਥੇ ਬਿਰਾਜੇ ਸਨ, ਉਸ ਵੇਲੇ ਦਿਆਲਪੁਰਾ ਆਬਾਦ ਨਹੀਂ ਸੀ। ਇਹ ਸਾਰੀ ਜ਼ਮੀਨ ਕਾਂਗੜ ਪਿੰਡ ਦੀ ਸੀ। ਜਦੋਂ ਗੁਰੂ ਸਾਹਿਬ ਜੀ ਕਾਂਗੜ ਠਹਿਰੇ ਹੋਏ ਸੀ, ਉਸ ਵਕਤ ਇਹ ਜਗ੍ਹਾ ਜਿੱਥੇ ਗੁਰਦੁਆਰਾ ਜ਼ਫਰਨਾਮਾ ਸਾਹਿਬ ਮੌਜੂਦ ਹੈ, ਕਾਂਗੜ ਪਿੰਡ ਦੀ ਮਾਲਕੀ ਸੀ। ਪਰ ਜਦੋਂ ਭਾਈ ਦਿਆਲ ਸਿੰਘ ਜੀ ਨੇ ਕਾਂਗੜ ਨਿਵਾਸੀ ਰਾਏ ਜੋਧ ਜੀ ਦੀ ਬੇਨਤੀ ਤੇ ਦਿਆਲਪੁਰਾ ਭਾਈ ਕਾ ਪਿੰਡ ਵਸਾਇਆ, ਤਾਂ ਇਹ ਜਗ੍ਹਾ ਦਿਆਲਪੁਰਾ ਪਿੰਡ ਵਿੱਚ ਆ ਗਈ। ਉਸ ਵੇਲੇ ਇੱਥੇ ਸੰਘਣੇ ਰੁੱਖਾਂ ਦੀ ਝਿੜੀ ਹੁੰਦੀ ਸੀ, ਜਿੱਥੇ ਗੁਰੂ ਸਾਹਿਬ ਸਾਰਾ ਦਿਨ ਵਿਸ਼ਰਾਮ ਕਰਦੇ ਸਨ, ਪਰ ਰਾਤ ਨੂੰ ਦੀਨੇ ਪਿੰਡ ਵਿੱਚ ਭਾਈ ਦੇਸੂ ਦੇ ਚੁਬਾਰੇ ਵਿੱਚ ਚਲੇ ਜਾਂਦੇ ਸੀ। ਹੋ ਸਕਦਾ ਕਿ ਇਹ ਸਾਵਧਾਨੀ ਗੁਰੂ ਸਾਹਿਬ ਜੀ ਵਜ਼ੀਰ ਖਾਂ ਦੇ ਹਮਲੇ ਕਰਕੇ ਵੀ ਵਰਤਦੇ ਹੋਣ ਕਿ ਅਗਰ ਅਚਾਨਕ ਮੁਗਲ ਫੌਜ ਹਮਲਾ ਕਰੇ ਤਾਂ ਕੋਈ ਬਚਾਅ ਹੋ ਸਕੇ। ਇਸ ਨੀਤੀ ਜਾਂ ਤਕਨੀਕ ਅਨੁਸਾਰ ਰਾਤ ਨੂੰ ਦੀਨੇ ਜਾਂ ਕਾਂਗੜ ਠਹਿਰਦੇ ਤੇ ਦਿਨ ਚੜ੍ਹੇ ਇਸ ਝਿੜੀ ਵਿੱਚ ਆ ਜਾਂਦੇ। ਸੰਘਣੇ ਰੁੱਖਾਂ ਦੀ ਠੰਡੀ ਛਾਂ ਵਿੱਚ ਬੈਠ ਗੁਰੂ ਸਾਹਿਬ ਜੀ ਜ਼ਫਰਨਾਮੇ ਦੇ ਸ਼ੇਰ ਇੱਥੇ ਹੀ ਲਿਖਦੇ। ਸੋ ਜ਼ਫਰਨਾਮਾ ਦਿਆਲਪੁਰੇ ਦੀ ਧਰਤੀ ਤੇ ਬਹਿ ਕੇ ਹੀ ਲਿਖਿਆ ਹੈ, ਪਰ ਔਰੰਗਜ਼ੇਬ ਵੱਲ ਭਾਈ ਦਇਆ ਸਿੰਘ ਦੇ ਹੱਥ ਦੱਖਣ ਨੂੰ ਦੀਨੇ ਪਿੰਡ ਤੋਂ ਹੀ ਭੇਜਿਆ, ਜਿੱਥੋਂ ਜ਼ਿਆਦਾਤਰ ਇਤਿਹਾਸਕਾਰਾਂ ਨੇ ਟਪਲਾ ਖਾਧਾ ਲੱਗਦਾ ਹੈ। ਇਸ ਦੀ ਪੁਸ਼ਟੀ ਕਰਦੇ ਹੋਏ ਪ੍ਰੋਫੈਸਰ ਸਾਹਿਬ ਨੇ ਵੀ ਜ਼ਫਰਨਾਮੇ ਦੀ ਲਿਖਣ ਭੋਇ ਬਾਰੇ ਇਉਂ ਲਿਖਿਆ, ਰਿਆਸਤ ਨਾਭੇ ਦੀ ਨਿਜ਼ਾਮਤ ਫੂਲ ਵਿੱਚ ਪਿੰਡ ਦਿਆਲਪੁਰਾ ਦੀ ਕਾਂਗੜ ਪੱਤੀ ਵਿੱਚ ਜ਼ਫਰਨਾਮਾ ਗੁਰਦੁਆਰਾ ਹੈ। ਸਤਿਗੁਰੂ ਜੀ ਨੇ ਇੱਥੇ ਜ਼ਫਰਨਾਮਾ ਲਿਖਿਆ ਸੀ। ਤਦੋਂ ਦਿਆਲਪੁਰਾ ਆਬਾਦ ਨਹੀਂ ਸੀ, ਇਹ ਜ਼ਮੀਨ ਕਾਂਗੜ ਪਿੰਡ ਦੀ ਸੀ। ਇਹ ਤਿੰਨੇ ਪਿੰਡ ਕੋਲੋਂ ਕੋਲ ਹਨ। ਨਿਰੰਜਨ ਸਿੰਘ ਸਾਥੀ ਜੀ ਦੇ ਲਿਖਣ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਦੀਨੇ ਵਿਖੇ ਆਪਣੇ ਕਿਆਮ ਸਮੇਂ ਤਕਰੀਬਨ ਹਰ ਰੋਜ਼ ਘੋੜੇ ਤੇ ਸਵਾਰ ਹੋ ਕੇ ਇਸ ਪਾਸੇ ਨਿਕਲ ਆਉਂਦੇ ਸਨ, ਜਿੱਥੇ ਹੁਣ ਗੁਰਦੁਆਰਾ ਜ਼ਫਰਨਾਮਾ ਸਾਹਿਬ ਸੁਸ਼ੋਭਿਤ ਹੈ। ਇੱਥੇ ਉਦੋਂ ਇੱਕ ਛੋਟਾ ਜਿਹਾ ਤਲਾਅ ਹੁੰਦਾ ਸੀ। ਤਲਾਅ ਦੇ ਕਿਨਾਰੇ ਰੁੱਖਾਂ ਦੀ ਸੰਘਣੀ ਝਿੜੀ ਵਿੱਚ ਬੈਠ ਕੇ ਗੁਰੂ ਜੀ ਜ਼ਫਰਨਾਮੇ ਦੀ ਰਚਨਾ ਕਰਦੇ ਸਨ। ਗੁਰੂ ਜੀ ਦੇ ਬਿਰਾਜਣ ਵਾਲੀ ਥਾਂ ਤੇ ਨਿਸ਼ਾਨੀ ਵਜੋਂ ਇੱਕ ਥੜਾ ਬਣਿਆ ਹੋਇਆ ਸੀ, ਜਿੱਥੇ ਬੈਠ ਕੇ ਗੁਰੂ ਸਾਹਿਬ ਜੀ ਨੇ ਜ਼ਫਰਨਾਮੇ ਦੀ ਰਚਨਾ ਕੀਤੀ ਸੀ। ਅੱਜ ਉਸ ਸਥਾਨ ਤੇ ਇੱਕ ਬਹੁਤ ਸੁੰਦਰ ਗੁਰਦੁਆਰਾ ਸੁਸ਼ੋਭਿਤ ਹੈ।
ਜ਼ਫਰਨਾਮਾ ਕਦੋਂ ਲਿਖਿਆ ਗਿਆ? ਆਨੰਦਪੁਰ ਛੱਡਣ ਤੋਂ ਲੈ ਕੇ ਦੀਨੇ ਕਾਂਗੜ ਪਹੁੰਚਣ ਤੱਕ ਮਾਘ ਚੜ੍ਹ ਗਿਆ ਜਾਪਦਾ। ਫਿਰ ਦੀਨੇ ਕਾਂਗੜ ਲਗਭਗ ਦਸਮ ਪਿਤਾ ਜੀ ਢਾਈ ਤਿੰਨ ਮਹੀਨੇ ਰਹੇ ਸੀ। ਸੋ ਹੋ ਸਕਦਾ ਹੈ ਕਿ ਇਹ ਖੱਤ ਮਾਘ ਦੇ ਅੰਤ ਵਿੱਚ ਜਾਂ ਫੱਗਣ ਦੇ ਸ਼ੁਰੂ ਵਿੱਚ ਲਿਖ ਕੇ ਦੱਖਣ ਵੱਲ ਭੇਜਿਆ ਗਿਆ ਹੋਵੇ। ਜ਼ਫਰਨਾਮਾ ਭੇਜਣ ਤੋਂ ਬਾਅਦ ਗੁਰੂ ਸਾਹਿਬ ਜੀ ਇੱਥੋਂ ਅੱਗੇ ਤੁਰ ਕੇ ਗਏ ਸਨ। ਮਹਾਨ ਕੋਸ਼ ਅਨੁਸਾਰ ਦਿਆਲਪੁਰਾ ਪਿੰਡ ਬਾਬਾ ਦਿਆਲ ਸਿੰਘ ਦਾ ਵਸਾਇਆ ਪਿੰਡ ਹੈ। ਜਿਸ ਸਮੇਂ ਇੱਥੇ ਦਸ਼ਮੇਸ਼ ਪਿਤਾ ਜੀ ਨੇ ਚਰਨ ਪਾਏ ਸਨ, ਉਸ ਵੇਲੇ ਇਹ ਜ਼ਮੀਨ ਕਾਂਗੜ ਗ੍ਰਾਮ ਵਿੱਚ ਸ਼ਾਮਲ ਸੀ। ਛੱਡ ਚੱਲਿਆ ਅਨੰਦਪੁਰ ਨੂੰ ਕਲਗੀਆਂ ਵਾਲਾ, ਸ਼ਾਮਾਂ ਸਭੈ ਕੂਚ ਕਾ ਕੀਨਾ, ਸਿੰਘਨ ਬਾਟ ਖਜ਼ਾਨਾ ਲੀਨਾ, ਸ਼ਬਨ ਪਾਂਚ ਹਥਿਆਰ ਬੰਦਾਏ, ਸਿੰਘ ਸੂਰ ਬਿਨ ਸਭ ਆਏ, ਔਰ ਬਸਤ ਜੇਹੀ ਹੁਤੀ ਦੀਨੀ ਸਭੋ ਜਲਾਏ, ਛੋੜੇ ਚਲੇ ਅਨੰਦਗੜ੍ਹ ਨਿਮਖ ਬਿਲਮ ਨਹੀਂ ਲਾਏ। ਗੁਰੂ ਸਾਹਿਬ ਜੀ ਨੇ ਮਾਤਾ ਜੀ ਨਾਲ ਸਲਾਹ ਕਰਕੇ ਉੱਨੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਸ਼ਾਮ ਵੇਲੇ ਪਰਿਵਾਰ ਅਤੇ ਸਿੰਘਾਂ ਸਮੇਤ ਅਨੰਦਪੁਰ ਦੇ ਕਿਲ੍ਹੇ ਵਿੱਚੋਂ ਕੂਚ ਕਰ ਦਿੱਤਾ। ਕੀਰਤਪੁਰ ਵੱਲ ਵਿਖੜੇ ਰਾਹਾਂ ਦੇ ਰਾਹਗੀਰ ਬਣੇ। ਜਦੋਂ ਮੁਗਲ ਫੌਜਾਂ ਨੂੰ ਜਾਣ ਦਾ ਪਤਾ ਲੱਗਾ ਤਾਂ ਵਜ਼ੀਰ ਖਾਂ ਤੇ ਪਹਾੜੀ ਰਾਜਿਆਂ ਨੇ ਫੌਜਾਂ ਨੂੰ ਗੁਰੂ ਜੀ ਦਾ ਪਿੱਛਾ ਕਰਨ ਦਾ ਹੁਕਮ ਦੇ ਦਿੱਤਾ। ਕੁਝ ਫੌਜ ਨੇ ਅਨੰਦਪੁਰ ਨੂੰ ਲੁੱਟ-ਪੁੱਟ ਲਿਆ। ਗੁਰੂ ਸਾਹਿਬ ਜੀ, ਉਹਨਾਂ ਦਾ ਪਰਿਵਾਰ ਤੇ ਸਿੰਘ ਅਜੇ ਕੀਰਤਪੁਰ ਕੋਲ ਹੀ ਗਏ ਸੀ ਕਿ ਸ਼ਾਹੀ ਫੌਜ ਨੇ ਹਮਲਾ ਕਰ ਦਿੱਤਾ। ਇਹ ਵੀ ਇਮਤਿਹਾਨ ਦੀ ਘੜੀ ਸੀ। ਗੁਰੂ ਸਾਹਿਬ ਜੀ ਕੋਲ ਸਿਰਫ ਡੇਢ ਕੁ ਹਜ਼ਾਰ ਸਿੰਘ ਸਨ, ਪਰ ਦੂਜੇ ਪਾਸੇ ਮੁਗਲ ਫੌਜ ਲੱਖਾਂ ਦੀ ਗਿਣਤੀ ਵਿੱਚ ਸੀ। ਸਰਸਾ ਕਿਨਾਰੇ ਭਿਆਨਕ ਜੰਗ ਛਿੜ ਪਿਆ। ਗੁਰੂ ਸਾਹਿਬ ਜੀ ਵੱਲ ਵਧ ਰਹੇ ਪਾਸੇ ਮੁਗਲ ਫੌਜਾਂ ਦੇ ਨਾਪਾਕ ਪੈਰਾਂ ਨੂੰ ਭਾਈ ਉਦੇ ਸਿੰਘ ਰਾਠ ਨੇ ਰੋਕਿਆ। ਦੁਸ਼ਮਣ ਨਾਲ ਬੜੀ ਬਹਾਦਰੀ ਨਾਲ ਲੜਦਾ ਹੋਇਆ ਸ਼ਹੀਦ ਹੋ ਗਿਆ। ਉਹਦੀ ਜਗ੍ਹਾ ਤੇ ਭਾਈ ਜੀਵਨ ਸਿੰਘ, ਜਿਹਨੇ ਦਿੱਲੀਓਂ ਨੌਵੇਂ ਪਾਤਸ਼ਾਹੀ ਦਾ ਸੀਸ ਲਿਆਂਦਾ ਸੀ, ਆਣ ਡਟਿਆ। ਜੀਵਨ ਸਿੰਘ ਵੈਰੀ ਦਲ ਅੱਗੇ ਚਟਾਨ ਵਾਂਗ ਖੜ੍ਹਾ ਹੋ ਗਿਆ। ਦੁਸ਼ਮਣਾਂ ਦੇ ਆਹੂ ਲਾਹੁੰਦਾ ਤੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਫੌਜ ਦੇ ਘੇਰੇ ਤੋਂ ਕੱਢਦਾ ਉੱਥੇ ਸ਼ਹੀਦ ਹੋ ਗਿਆ। ਗੁਰੂ ਸਾਹਿਬ ਜੀ ਸਖਤ ਮੁਸੀਬਤ ਵਿੱਚ ਫਸ ਗਏ ਸਨ। ਇੱਕ ਪਾਸੇ ਲੱਖਾਂ ਦੀ ਫੌਜ ਮਾਰੋ ਮਾਰ ਕਰਦੀ ਹੋਈ ਆ ਰਹੀ ਸੀ, ਦੂਜੇ ਪਾਸੇ ਸਰਸਾ ਨਦੀ ਵਿੱਚ ਗਤੀ ਬਹੁਤ ਤੇਜ਼ ਚੱਲ ਰਹੀ ਸੀ। ਗੁਰੂ ਸਾਹਿਬ ਜੀ ਤੇ ਸਿੰਘ ਇਸ ਤਰ੍ਹਾਂ ਘਿਰ ਗਏ ਜਿਵੇਂ ਸੰਨ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ ਟਰਾਂਸਵਾਲ ਦੀ ਜੰਗ ਵਿੱਚ ਨਾਲ ਕਰੌਂਜ਼ੀ ਬਿਓਰ ਚਾਰ ਹਜ਼ਾਰ ਆਦਮੀਆਂ ਨਾਲ ਅੰਗਰੇਜ਼ੀ ਫੌਜ ਦੇ ਬੇਸ਼ੁਮਾਰ ਸਿਪਾਹੀਆਂ ਦੇ ਘੇਰੇ ਵਿੱਚ ਆ ਗਿਆ ਸੀ। ਇੱਕ ਪਾਸੇ ਨਦੀ ਸੀ, ਦੂਜੇ ਪਾਸੇ ਪਹਾੜ, ਤੇ ਉਹਨੂੰ ਆਪਣਾ ਆਪ ਅੰਗਰੇਜ਼ੀ ਫੌਜ ਦੇ ਹਵਾਲੇ ਕਰਨਾ ਪਿਆ। ਇਹੀ ਹਾਲਤ ਗੁਰੂ ਸਾਹਿਬ ਜੀ ਦੀ ਵੀ ਸੀ। ਇੱਕ ਪਾਸੇ ਸਰਸਾ ਨਦੀ ਸ਼ੂਕ ਰਹੀ ਸੀ, ਓੜਕਦੀ ਸਰਦੀ ਵਿੱਚ ਸ਼ਾਹੀ ਫੌਜ ਮਾਰੋ ਮਾਰ ਕਰਦੀ ਆ ਰਹੀ ਸੀ। ਜਨਰਲ ਕਰੌਂਜੀ ਨਾਲੋਂ ਗੁਰੂ ਸਾਹਿਬ ਜੀ ਦੀ ਇੱਕ ਮੁਸ਼ਕਲ ਹੋਰ ਵੱਧ ਸੀ ਕਿ ਇਸ ਵਕਤ ਉਹਨਾਂ ਦਾ ਪਰਿਵਾਰ ਵੀ ਸੀ। ਇਸ ਅੱਤ ਦੀ ਔਖੀ ਘੜੀ ਵਿੱਚ ਗੁਰੂ ਜੀ ਨੇ ਸਰਸਾ ਨਦੀ ਦੇ ਕਿਨਾਰੇ ਅਹਿਮ ਫੈਸਲਾ ਕਰਦਿਆਂ ਪਰਿਵਾਰ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ। ਵੱਡੇ ਸਾਹਿਬਜ਼ਾਦੇ ਤੇ ਕੁਝ ਸਿੰਘ ਆਪਣੇ ਨਾਲ ਰੱਖੇ। ਮਾਤਾ ਸੁੰਦਰੀ ਤੇ ਮਾਤਾ ਸਾਹਿਬ ਦੇਵਾ ਜੀ ਨੂੰ ਭਾਈ ਮਨੀ ਸਿੰਘ ਨਾਲ ਕਿਸੇ ਸੁਰੱਖਿਅਤ, ਯਾਨੀ ਬਹੁਤੇ ਇਤਿਹਾਸਕਾਰਾਂ ਵੱਲੋਂ ਦਿੱਲੀ ਚਲੇ ਜਾਣ ਦਾ ਸਮਾਚਾਰ, ਜੋ ਹਾਲਾਤਾਂ ਦੇ ਮੁਤਾਬਕ ਠੀਕ ਨਹੀਂ ਲੱਗਦਾ, ਦਿੱਲੀ ਪੰਜਾਬ ਨਾਲੋਂ ਕਿਤੇ ਸੇਫ ਸੀ ਥਾਂ ਵੱਲ ਤੋਰ ਦਿੱਤਾ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਕੰਮੇ ਮਾਸ਼ਕੀ ਨਾਲ ਉਸ ਦੀ ਝੁੱਗੀ ਵਿੱਚ ਸਰਸਾ ਕਿਨਾਰੇ ਹੀ ਰੁਕ ਗਏ।
ਤੇ ਬਾਅਦ ਵਿੱਚ ਗੰਗੂ ਬ੍ਰਾਹਮਣ ਉਹਨਾਂ ਨੂੰ ਆਪਣੇ ਪਿੰਡ ਖੇੜੀ ਲੈ ਗਿਆ। ਗੁਰੂ ਜੀ ਆਪਣੀ ਜਾਨ ਤੋਂ ਪਿਆਰੇ ਸਿੰਘਾਂ ਨੂੰ ਸਰਸਾ ਨਦੀ ਵਿੱਚ ਰੁੜ੍ਹੇ ਜਾਂਦੇ ਵੇਖ ਰਹੇ ਸਨ। ਨਾਲ ਦੇ ਸਿੰਘ ਵੀ ਰੁੜ੍ਹੇ ਜਾਂਦੇ ਸਾਥੀਆਂ ਵੱਲ ਵਾਰ-ਵਾਰ ਮੁੜ ਕੇ ਵੇਖ ਰਹੇ ਸੀ, ਮਾਨੋ ਕਹਿ ਰਹੇ ਸੀ, ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਡੂਬੇ ਹੁਏ ਸਰਸਾ ਮੇਂ ਪਿਆਰੇ ਨਜ਼ਰ ਆਏ, ਇਹ ਦੇਖ ਕੇ ਬਿਖੜੇ ਹੁਏ ਸਾਰੇ ਨਜ਼ਰ ਆਏ, ਬਿਖਰੇ ਹੁਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ। ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇਂ ਰਨ ਕੀ, ਮਿੱਟੀ ਤੱਕ ਉਡਾ ਸਕਤੇ ਹੈਂ ਦੁਸ਼ਮਨ ਕੇ ਚਮਨ ਕੀ। ਲਿਖਤ ਅੱਲਾ ਯਾਰ ਖਾਂ ਜੋਗੀ। ਸਰਸਾ ਨਦੀ ਤੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਨਦੀ ਪਾਰ ਕੇ ਗੁਰੂ ਸਾਹਿਬ ਜੀ ਤੇ ਸਿੰਘ ਰੁੜ੍ਹੇ ਹੋਏ ਸਾਥੀਆਂ ਵੱਲ ਵੇਖ ਰਹੇ ਸੀ। ਇੱਕ ਜਥੇ ਦੇ ਰੂਪ ਵਿੱਚ ਇਕੱਠੇ ਹੋ ਕੇ ਰੋਪੜ ਵੱਲ ਤੁਰ ਪਏ। ਗੁਰੂ ਸਾਹਿਬ ਜੀ ਦੋਵੇਂ ਸਾਹਿਬਜ਼ਾਦੇ ਤੇ ਡੇਢ ਕੁ ਸੌ ਘੋੜਸਵਾਰ ਸਨ। ਜਦ ਗੁਰੂ ਸਾਹਿਬ ਰੋਪੜ ਕੋਲ ਪੁੱਜੇ ਤਾਂ ਅੱਗੋਂ ਰੋਪੜ ਦੇ ਪਠਾਣਾਂ ਨੇ ਰਸਤਾ ਰੋਕ ਲਿਆ। ਦੋਵਾਂ ਪਾਸਿਆਂ ਤੋਂ ਰੋਪੜ ਵਿਖੇ ਖੂਬ ਤਲਵਾਰ ਚੱਲੀ। ਗੁਰੂ ਸਾਹਿਬ ਜੀ ਨੇ ਤਲਵਾਰ ਦੇ ਖੂਬ ਜ਼ੌਹਰ ਵਿਖਾਏ। ਵੀਹ ਦਸੰਬਰ ਦੀ ਰਾਤ ਤੇ ਇੱਕੀ ਦਸੰਬਰ ਦਾ ਸਾਰਾ ਦਿਨ ਗੁਰੂ ਜੀ ਕੋਟਲਾ ਨਿਹੰਗ ਸਿੰਘ ਰੋਪੜ ਵਿਖੇ ਰਹੇ। ਇੱਕੀ ਦਸੰਬਰ ਵਾਲੇ ਦਿਨ ਚਮਕੌਰ ਗੜ੍ਹੀ ਮਾਲਕ ਬੁੱਧੀ ਚੰਦ ਨੇ ਆਪ ਆ ਕੇ ਬੇਨਤੀ ਕੀਤੀ ਕਿ ਰੋਪੜ ਦੇ ਖੁੱਲ੍ਹੇ ਮੈਦਾਨ ਨਾਲੋਂ ਕੱਚੀ ਗੜ੍ਹੀ ਵਿੱਚ ਕੁਝ ਬਚਾਅ ਹੋ ਸਕਦਾ ਹੈ। ਬੇਸ਼ੱਕ ਅਸੀਂ ਆਪ ਦੀ ਹੋਰ ਕੋਈ ਸਹਾਇਤਾ ਨਹੀਂ ਕਰ ਸਕਦੇ, ਪਰ ਜਿੰਨੇ ਜੋਗੇ ਹਾਂ ਹਾਜ਼ਰ ਹਾਂ। ਆਪ ਗੜ੍ਹੀ ਵਿੱਚ ਚਰਨ ਪਾਓ ਤੇ ਤੁਰਕ ਦਲਾਂ ਦਾ ਟਾਕਰਾ ਕਰੋ। ਖਬਰ ਸੁਣੀ ਜ਼ਿਮੀਂਦਾਰ ਨੇ ਮੱਧ ਬਸੈ ਚਮਕੌਰ, ਸੁਨਤ ਬਚਨ ਤਤਕਾਲ ਹੀ ਵਹਿ ਆਇਓ ਉੱਡ ਦੌਰ। ਹਾਥ ਜੋਰ ਐਸੇ ਕਹਿਓ ਬਿਨਤੀ ਸੁਣੋ ਕਰਤਾਰ, ਬਸੋ ਮਧ ਚਮਕੌਰ ਕੈ ਆਪਣੀ ਕਿਰਪਾ ਧਾਰ। ਤਬੈ ਸਵਾਰ ਸਾਹਿਬ ਪੈ ਛਾੜ ਬਾਗ ਕੀ ਠੌਰ, ਸਿੰਘ ਸਾਥ ਸਭ ਹੀ ਲਿਏ ਆਏ ਸਸੈ ਚਮਕੌਰ। ਸੈਨਾਪਤੀ ਦੇ ਸ਼ਬਦਾਂ ਅਨੁਸਾਰ ਗੁਰੂ ਜੀ ਦਾ ਡੇਰਾ ਬਾਗ ਵਿੱਚ ਸੀ। ਗੜ੍ਹੀ ਦੇ ਮਾਲਕ ਜ਼ਿਮੀਂਦਾਰ ਨੇ ਜਦ ਗੁਰੂ ਜੀ ਦਾ ਆਉਣਾ ਸੁਣਿਆ ਤਾਂ ਭੱਜਾ ਭੱਜਾ ਗਿਆ ਤੇ ਆਪਣੀ ਹਵੇਲੀ ਵਿੱਚ ਆਉਣ ਲਈ ਬੇਨਤੀ ਕੀਤੀ। ਇਸ ਤਰ੍ਹਾਂ ਗੁਰੂ ਜੀ ਨੇ ਕੱਚੀ ਗੜ੍ਹੀ ਤੁਰਕ 'ਚ ਕਾਬਜ ਹੋ ਕੇ ਮੋਰਚਾਬੰਦੀ ਕਰ ਲਈ। ਸਿੰਘਾਂ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਦਾਖਲ ਹੋਣ ਤੇ ਜੋਗੀ ਅੱਲਾ ਯਾਰ ਖਾਨ ਲਿਖਦੇ ਨੇ, ਇਤਨੇ ਮੇਂ ਮੁਖਾਤਬ ਹੁਏ ਸਤਿਗੁਰ ਗੁਰੂ ਗੋਬਿੰਦ, ਵੋ ਸਾਬਰੋ ਸ਼ਾਕਰ ਵੈ ਬਹਾਦਰ ਗੁਰੂ ਗੋਬਿੰਦ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸਮੇਂ ਤੇ ਸੁਣਨ ਨੂੰ ਮਿਲੇ। ਧੰਨਵਾਦ।